ਮੈਂ ਤੁਹਾਡੇ ਨਾਲ ਨਾ ਸਿਰ ਅੜਾਉਣ ਨਹੀਂ ਆਈ ਵੀ ਗਾੜੀ ਮੇਰੇ ਗਲ ਪੈ ਜਾਓ। ਮੈਂ ਬਸ ਇਹੋ ਕਹਿਣ ਆਈ ਆ ਵੀ ਹਲਵਾਈਆਂ ਨੂੰ ਕਹਿ ਦਿਓ ਵੀ ਕਿਸੇ ਵੀ ਚੀਜ਼ ਵਿੱਚ ਕੋਈ ਕਮੀ ਨਹੀਂ ਆਉਣੀ ਚਾਹੀਦੀ। ਨਹੀਂ, ਸਾਰਾ ਦਿਨ ਇਹਨਾਂ ਨੂੰ ਲੈ ਕੇ ਬੈਠੀ ਰਹਿੰਦੀ ਆ, ਇਹਦੇ ਵਿੱਚੋਂ ਕੀ ਕੱਢਣਾ ਵਾ? ਤੈਨੂੰ ਪਤਾ ਨਹੀਂ ਲੱਗਦਾ ਵੀ ਘਰ 100 ਕੰਮ ਆ, ਮੈਂ ਉਹ ਵੀ ਕਰ ਲਾਂ। ਚੁੱਪ ਕਰਕੇ ਤਾਂ ਪੈਸੇ ਫੜ ਲਿਆ ਵਾਂ ਤੇ ਲਿਆ ਕੇ ਇਹਨਾਂ ਨੂੰ ਫੜਾਉਣੇ ਆ। ਉਹ ਜਦੋਂ ਕਰਜ਼ਾ ਸੂਈ ਜਾਊਗਾ ਨਾ, ਵਧੀ ਜਾਊਗਾ, ਵਧੀ ਜਾਊਗਾ, ਮੁੜ ਕੇ ਜਿਹੜੀ ਇੱਥੇ ਪੈਲੀ ਬੰਨਾ ਨਾ, ਉਹਨੂੰ ਹੱਥ ਲਾ ਲਈ।
ਕਿੱਦਾਂ, ਵਧੀਆ ਵਧੀਆ ਹੋ ਗਿਆ ਕੰਮ?
ਹਾਂਜੀ, ਸਾਰਾ ਵਧੀਆ ਹੋ ਗਿਆ ਕੰਮ।
ਠੀਕ ਆ, ਤੇ ਕੁੜੀ ਦਾ ਸੁਭਾਅ?
ਕੁੜੀ ਦਾ ਸੁਭਾਅ ਵੀ ਚੰਗਾ ਸੀ।
ਤੇ ਲਹਿੰਗਾ ਪਸੰਦ ਆ ਗਿਆ ਉਹਨੂੰ?
ਹਾਂਜੀ, ਆ ਗਿਆ ਪਸੰਦ ਉਹਨੂੰ ਲਹਿੰਗਾ।
ਲਵਲੀ, ਤੈਨੂੰ ਕਿੱਦਾਂ ਲੱਗਾ ਸੁਭਾਅ ਕੁੜੀ ਦਾ?
ਵਧੀਆ ਸੀ ਵੀਰ ਜੀ।
ਅੱਛਾ, ਤੇ ਸ਼ੇਰਵਾਨੀ ਪਸੰਦ ਸੀ?
ਹਾਂ, ਠੀਕ ਹੀ।
ਠੀਕ ਆ ਨਾ?
ਆਹ ਪਾ ਕੇ ਵੇਖ ਲਈ ਉੱਥੇ।
ਚਲੋ ਵਧੀਆ, ਠੀਕ ਹੈ। ਤੇ ਕੁੜੀ ਨਾਲ ਗੱਲਬਾਤ ਕੀਤੀ?
ਆਹੋ ਕੀਤੀ, ਸੁਭਾਅ ਤੇ ਠੀਕ ਹੀ ਆ।
ਚਲੋ ਵਧੀਆ।
ਹਾਂਜੀ।
ਚਲੋ ਬਾਕੀ ਰਹਿੰਦੇ ਕੰਮ ਵੀ ਕਰ ਲਈਏ ਹੁਣ, ਹਨਾ?
ਕੋਈ ਗੱਲ ਨਹੀਂ, ਕਰ ਲੈਂਦੇ ਆ ਉਹ ਵੀ।
ਹਲਵਾਈਆਂ ਨੂੰ ਦੇ ਦਈਏ ਸਾਈ, ਹੈ ਨਾ?
ਆਹੋ, ਉਹ ਵੀ ਕਰ ਲੈਂਦੇ ਆ।
ਠੀਕ ਆ, ਤੇ ਪੱਗ ਲੈ ਆਵਾ ਆਪਣੀ, ਠੀਕ ਆ ਤੂੰ?
ਕੋਈ ਗੱਲ ਨਹੀਂ, ਲੈ ਆਉਂਦੇ ਕਿਸੇ ਦਿਨ।
ਠੀਕ ਆ।
ਚਲੋ ਕਰੋ ਤੁਸੀਂ ਗੱਲਾਂ ਬਾਤਾਂ, ਮੈਂ ਲਾ ਲਾਂ ਕੱਪੜੇ ਕੁਪੜੇ।
ਠੀਕ। ਸੰਦੀਪ।
ਹਾਂਜੀ।
ਤੂੰ ਤਾਂ ਮੈਂ ਕੁੜੀ ਨਾਲ ਵਾਹਵਾ ਗੱਲਾਂ ਬਾਤਾਂ ਕੀਤੀਆਂ।
ਹਾਂਜੀ ਹਾਂਜੀ।
ਇਹ ਕਿੱਦਾਂ?
ਚਲੋ ਹਜੇ ਨਿਆਣਪੁਣਾ ਹੈਗਾ ਕੁੜੀ 'ਚ, ਹੌਲੀ ਹੌਲੀ ਚਲੋ ਆਪੇ ਪਤਾ ਲੱਗ ਜਾਂਦਾ ਹੁੰਦਾ।
ਹਾਂ, ਇੱਥੇ ਆ ਜਾਊਗੀ, ਠੀਕ ਹੋ ਜਾਣਾ।
ਹਾਂਜੀ।
ਹੈਨਾ?
ਪਤਾ ਲੱਗ ਜਾਣਾ ਉਹਨੂੰ ਸਾਰਾ।
ਕੋਈ ਗੱਲ ਨਹੀਂ, ਹਜੇ ਆਪਣੇ ਮਾਂ ਪਿਓ ਕੋਲ ਵਾ।
ਹਾਂਜੀ।
ਹੌਲੀ ਹੌਲੀ ਠੀਕ ਹੋ ਜਾਣਾ ਨਿਆਣਪੁਣਾ, ਕੋਈ ਗੱਲ ਨਹੀਂ, ਇੱਥੇ ਆ ਕੇ ਸਭ ਠੀਕ ਹੋ ਜਾਣਾ।
ਹਾਂਜੀ, ਚਲੋ ਹੋ ਜਾਣਾ ਹੌਲੀ ਹੌਲੀ।
ਬੈਠੋ ਤੁਸੀਂ, ਠੀਕ ਆ?
ਹਾਂਜੀ ਜੀ। ਕੁੜੀ ਦਾ ਸੁਭਾਅ ਨਾ ਮੈਨੂੰ ਕਾਲਾ ਜਿਹਾ ਲੱਗਦਾ ਥੋੜਾ ਜਿਹਾ। ਨਹੀਂ ਤੇ ਉਹਨੂੰ ਕੀ ਲੋੜ ਸੀ? ਕਹਿੰਦੀ ਅਸੀਂ 1.75 ਲੱਖ ਦੀ LED ਲਈ ਆ, ਅਸੀਂ ਕਿਹੜਾ ਕਦੀ ਕੋਈ ਸਮਾਨ ਨਹੀਂ ਵੇਖਿਆ। ਚਲੋ।
ਆ ਗਈ ਆਂ ਰੁਪਿੰਦਰ?
ਹਾਂਜੀ ਅੰਮੀ, ਆ ਗਈ ਆਂ।
ਅੱਛਾ, ਤਿੰਨੇ ਜਣੇ ਗਏ ਸੀ ਨਾਲ?
ਹਾਂਜੀ, ਤਿੰਨੇ ਜਾਣੇ ਗਏ ਸੀ, ਦੀਦੀ ਸੀ ਤੇ ਨਾਲ ਭਾਜੀ ਸੀ।
ਅੱਛਾ।
ਹਾਂਜੀ।
ਚੱਲ ਠੀਕ ਆ, ਤੇ ਕੀ ਖਰੀਦਦਾਰੀ ਕੀਤੀ ਅੱਜ ਫਿਰ?
ਖਰੀਦਦਾਰੀ ਅੰਮੀ ਜੀ ਕੀ ਕਰਨੀ, ਸਾਰਾ ਦਿਨ ਹੀ ਲੰਘ ਗਿਆ ਵਾ ਅੱਜ।
ਆਹ ਦਿਨ ਤੇ ਫਿਰ ਨਿੱਕੀਆਂ ਮੋਟੀਆਂ ਚੀਜ਼ਾਂ ਲੈਂਦਿਆਂ ਲੰਘ ਹੀ ਜਾਂਦਾ ਵਾ।
ਕਾਫੀ ਟਾਈਮ ਲੱਗ ਗਿਆ ਨਾ ਉੱਥੇ ਵੀ।
ਹਾਂ।
ਪਹਿਲਾਂ ਤੇ ਮੇਰਾ ਲਹਿੰਗਾ ਵਗੈਰਾ ਵੇਖਿਆ ਸੀ।
ਅੱਛਾ।
ਉਹ ਸਿਲੈਕਟ ਕੀਤਾ ਤੇ ਮੁੜ ਕੇ ਬਾਅਦ ਵਿੱਚ ਫਿਰ ਇਹਨਾਂ ਦੀ ਸ਼ੇਰਵਾਨੀ ਵੇਖੀ।
ਠੀਕ ਆ।
ਉਹ ਲਈ ਇਹਨਾਂ ਨੇ। ਤੇ ਉੱਥੇ ਘੰਟਾ ਡੇਢ ਘੰਟਾ ਭੱਜ ਗਿਆ ਸਾਡਾ। ਤੇ ਫਿਰ ਬਾਅਦ ਵਿੱਚ ਇਹਨਾਂ ਦੀਦੀ ਹੁਣਾਂ ਨੇ ਇੱਕ ਦੋ ਚੀਜ਼ਾਂ ਲੈਣੀਆਂ ਸੀ ਆਪਣੀਆਂ ਵੀ।
ਅੱਛਾ ਅੱਛਾ।
ਉਹ ਲਈਆਂ।
ਠੀਕ।
ਤੇ ਨਾਲੇ ਹੋਰ ਵੀ ਇੱਕ ਦੋ ਕੰਮ ਕਰਨੇ ਸੀ, ਉਹ ਉਹਨਾਂ ਨੇ ਕੀਤੇ ਕਰਤੇ ਆਪਣੇ। ਹਾਂਜੀ।
ਚੱਲ, ਤੇ ਸੁਭਾਅ ਸੁਭੂ ਠੀਕ ਆ ਉਹਨਾਂ ਦਾ?
ਹਾਂਜੀ, ਨਹੀਂ, ਸੁਭਾਅ ਤੇ ਬੜਾ ਵਧੀਆ ਵਾ ਉਹਨਾਂ ਦਾ।
ਮੁੰਡਾ ਕੋਈ ਪੁੱਛਦਾ ਤੇ ਨਹੀਂ ਤੈਨੂੰ?
ਨਹੀਂ ਨਹੀਂ ਮੰਮੀ ਜੀ, ਇੰਨਾ ਖਾਸ ਨਹੀਂ ਪੁੱਛਿਆ। ਬਸ ਆਹੀ ਪੁੱਛਦੇ ਸੀ ਸਟੱਡੀ ਵੱਲੋਂ ਹੀ ਵੀ ਕਿੰਨੀ ਕੁ ਵਾ, ਵੀ ਤੁਹਾਡੇ ਵੱਲੋਂ ਪੁੱਛਣ ਡਏ ਸੀ, ਮੰਮੀ ਡੈਡੀ ਠੀਕ ਠਾਕ ਨੇ ਘਰੇ? ਫਿਰ ਆਖਣ ਡਏ ਸੀ ਕਿ ਖਰੇ ਤਾਂ ਨਹੀਂ ਆਏ ਵੀ ਫਿਰ ਨਾ ਚੰਗੇ ਨਹੀਂ ਲੱਗੀਦਾ ਹਨਾ ਪਹਿਲਾਂ।
ਆਹੋ, ਆਂਢ ਗੁਆਂਢ ਵੇਂਹਦਾ ਫਿਰ ਚੰਗੇ ਨਹੀਂ ਲੱਗੀਦਾ।
ਹਾਂਜੀ।
ਤੇ ਆਹ ਲਿਫਾਫੇ 'ਚ ਕੀ ਲੈ ਕੇ ਦਿੱਤਾ ਵਾ?
ਇਹਦੇ ਵਿੱਚ ਮੰਮੀ ਜੀ ਸੂਟ ਲੈ ਕੇ ਦਿੱਤਾ ਦੀਦੀ ਨੇ, ਵੇਖੋ ਸੋਹਣਾ ਆ।
ਸੋਹਣਾ ਵਾ ਸੂਟ। ਹਾਂ ਠੀਕ।
ਆਖਣ ਦੇ ਸੀ ਕਿ ਚੱਲ ਹੁਣ ਖਾਲੀ ਕੀ ਘਰ ਜਾਣਾ ਆ।
ਅੱਛਾ।
ਕਹਿੰਦੇ ਸੀ ਕਿ ਸਵਾ ਕੇ ਰੱਖ ਛੱਡੀ ਤੇ ਚੱਲ ਇੱਥੇ ਆ ਕੇ ਪਾ ਲਈ।
ਚੱਲ ਕੋਈ ਨਹੀਂ, ਜਿੱਥੇ ਦੂਜੇ ਦਿੱਤੇ ਇਹ ਵੀ ਦੇ ਦੇ ਸੀਣੇ।
ਹਾਂਜੀ।
ਤੇ ਉਹ ਨਾ ਪਿਓ ਤੇਰਾ ਗਿਆ ਈ ਉਹ ਬਾਹਰ ਨੂੰ,
ਹੁਣ ਕਰਨੀ ਹੈਗੇ?
ਘਰ ਨਹੀਂ ਹੈਗੇ। ਤੇ ਜੇ ਆਉਣਗੇ ਨਾ ਤਾਂ ਉਹਨਾਂ ਪੁੱਛਣਾ ਵਾ ਵੀ ਜੋਤ ਨਾਲ ਗਈ ਸੀ, ਤੇ ਤੂੰ ਇਹੋ ਗੱਲ ਹੀ ਕਹੀਂ ਵੀ ਡੈਡੀ ਜੀ ਮੈਨੂੰ ਕਹਿੰਦੀ ਸੀ ਮੈਂ ਨਹੀਂ ਤੇਰੇ ਨਾਲ ਜਾਣਾ, ਮੈਂ ਠੀਕ ਨਹੀਂ ਗੀ।
ਅੱਛਾ। ਤੇ ਮੈਂ ਇਦਾਂ ਹੀ ਕਹਿਣਾ ਅੰਮੀ ਜੀ, ਹੋਰ ਮੈਂ ਕੀ ਕਹਿਣਾ ਵਾ?
ਨਾ ਤੇ ਮੈਂ ਉਹਨੂੰ ਸਮਝਾ ਦਿੰਦੀ ਆ ਵੀ ਤੂੰ ਨਾ ਕਵੀਂ ਵੀ ਮੈਨੂੰ ਮੰਮੀ ਨੇ ਮਨਾ ਕੀਤਾ ਸੀ ਜਾਂ ਰੁਪਿੰਦਰ ਨੇ ਮਨਾ ਕੀਤਾ ਸੀਗਾ।
ਤੁਸੀਂ ਬਸ ਉਹਨਾਂ ਨੂੰ ਕਹਿ ਦਿਓ ਜਾ ਕੇ ਭਾਬੀ ਨੂੰ ਵੀ ਤੁਸੀਂ ਇਹ ਵਾਲੀ ਗੱਲ ਨਾ ਕਿਹੋ, ਮੈਂ ਤਾਂ ਕੋਈ ਗੱਲ ਨਹੀਂ ਕਹਿ ਹੀ ਦਊਂਗੀ।
ਚੱਲ ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਉਹਨੂੰ, ਤੇ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਕਿਉਂਕਿ ਜਦੋਂ ਪਤਾ ਲੱਗਾ ਨਾ ਵੀ ਉਹ ਨਾਲ ਨਹੀਂ ਗਈ, ਉਹਨਾਂ ਬੋਲਣ ਡੈ ਪੈਣਾ ਝੱਟ।
ਆਹੋ। ਵੇਖੋ ਮੰਮੀ ਜੀ, ਹੁਣ ਜਦੋਂ ਸ਼ਹਿਰ ਗਏ ਸੀ ਨਾ, ਹੁਣ ਦੀਦੀ ਨੇ ਆਪਣੀਆਂ ਚੀਜ਼ਾਂ ਵੀ ਲੈਣੀਆਂ ਸੀ, ਮੇਰੀਆਂ ਵੀ ਕਿੰਨੀਆਂ ਲਈਆਂ ਵਾ, ਤੇ ਜੇ ਹੁਣ ਇਹ ਨਾਲ ਜਾਂਦੇ ਤੇ ਇਹਨਾਂ ਨੂੰ ਵੀ ਨਾਲ ਲੈ ਕੇ ਦੇਣਾ ਪੈਣਾ ਸੀ ਕੁਛ ਨਾ ਕੁਛ, ਤੇ ਏਦਾਂ ਚੰਗੇ ਨਹੀਂ ਲੱਗੀਦਾ ਹੈਗਾ।
ਹੂੰ। ਆਹ ਫਿਰ ਆਹੋ ਅਗਲਿਆਂ ਨੇ ਕਹਿਣਾ ਵੀ ਨਾਲ ਭਾਬੀ ਚੁੱਕ ਲਿਆਂਦੀ ਆ, ਪਰ ਇਹਨੂੰ ਇਸ ਗੱਲ ਦੀ ਸਮਝ ਹੀ ਹੈ ਨੀ ਗੀ।
ਸਮਝ ਹੈ ਨਹੀਂ ਹੈ ਨਾ, ਪਰ ਉਹਨਾਂ ਆਖਣਾ ਸੀ ਵੀ ਲੈ ਹੁਣ ਨਾਲ ਆਈ ਤੇ ਖਾਲੀ ਥੋੜਾ ਜਾਣ ਦੇਣੀ ਆ, ਇਹਨੂੰ ਵੀ ਕੁਛ ਨਾ ਕੁਛ ਫਿਰ ਲੈ ਕੇ ਦੇਣਾ ਸੀ।
ਚੱਲ ਕੋਈ ਗੱਲ ਨਹੀਂ, ਟਾਈਮ ਲੰਘ ਗਿਆ ਵਾ ਹੁਣ, ਤੇ ਜਾ ਰੱਖ ਤੂੰ ਸੂਟ ਅੰਦਰ।
ਆ ਚਲੋ ਮੈਂ ਰੱਖਦੀ ਆ ਅੰਦਰ ਤੇ ਕੋਈ ਨਹੀਂ ਆਉਂਦੇ ਡੈਡੀ ਜੀ ਫਿਰ, ਕੋਈ ਨਹੀਂ ਮੈਂ ਕਹਿ ਦੂੰਗੀ ਫਿਰ।
ਆਹ ਚੱਲ ਠੀਕ ਆ,
ਆਹੋ।
ਕੋਈ ਨੀ, ਇਹਨੂੰ ਮੈਂ ਸਮਝਾ ਦਿੰਨੀ ਆ ਵੀ ਇਹ ਨਾ ਹੋਵੇ ਵੀ ਜ਼ਬਾਨ ਚਲਾਉਣ ਡੈ ਪਏ ਵੀ ਡੈਡੀ ਜੀ ਇਹਨਾਂ ਨੇ ਮਨਾ ਕੀਤਾ ਸੀਗਾ, ਕਹਿੰਦੀ ਵੀ ਮੈਂ ਠੀਕ ਨਹੀਂ ਸੀ ਤਾਂ ਕਰਕੇ ਨਹੀਂ ਮੈਂ ਗਈ। ਨਹੀਂ ਸਾਰਾ ਦਿਨ ਇਹਨਾਂ ਨੂੰ ਲੈ ਕੇ ਬੈਠੀ ਰਹਿੰਦੀ ਆ, ਇਹਦੇ ਵਿੱਚੋਂ ਕੀ ਕੱਢਣਾ ਵਾ? ਤੈਨੂੰ ਪਤਾ ਨਹੀਂ ਲੱਗਦਾ ਵੀ ਘਰ 100 ਕੰਮ ਆ, ਮੈਂ ਉਹ ਵੀ ਕਰ ਲਾਂ।
ਦੱਸ ਦਿਓ ਮੰਮੀ ਜੀ ਕਿਹੜਾ ਕੰਮ ਆ, ਮੈਂ ਕਰ ਲੈਂਦੀ ਹਾਂ।
ਮੈਂ ਦੱਸੂਗੀ ਤੇ ਫੇਰ ਹੀ ਕਰਨਾ ਵਾ, ਆਪੇ ਨੀ ਤੈਨੂੰ ਦਿਖਦਾ। ਚੁੱਕਦੀ ਕਿਤਾਬ ਤੇ ਆਣ ਕੇ ਬਹਿ ਜਾਂਦੀ, ਕਦੀ ਇੱਥੇ ਕਦੀ ਅੰਦਰ। ਪਤਾ ਵੀ ਆ ਵੀ ਘਰ ਵਿਆਹ ਵਾ, ਨਿੱਕੇ ਮੋਟੇ ਕਿੰਨੇ ਕੰਮ ਆ, ਉਹੀ ਅੱਖਾਂ ਮੀਟੀਆਂ ਵਾ ਤੂੰ।
ਮੰਮੀ ਜੀ, ਮੈਂ ਆਪਣੇ ਵੱਲੋਂ ਤੇ ਸਾਰੇ ਮੁਕਾਈ ਆਈ ਹਾਂ, ਜੇ ਕੋਈ ਹੋਰ ਰਹਿ ਗਿਆ ਵਾ ਜਿਹੜਾ ਮੈਨੂੰ ਨਹੀਂ ਪਤਾ, ਉਹ ਤੁਸੀਂ ਦੱਸ ਦਿਓ ਮੈਨੂੰ।
ਨਾਲੇ ਨਾ ਮੇਰੀ ਸੁਣ ਲੈ ਗੱਲ, ਤੂੰ ਨਾਲ ਨਹੀਂ ਨਾ ਰੁਪਿੰਦਰ ਦੇ ਗਈ, ਇਹ ਨਾ ਹੋਵੇ ਵੀ ਆਪਣੇ ਪਿਓ ਨੂੰ ਕਹਿ ਦੇ ਵੀ ਮੰਮੀ ਨੇ ਮਨਾ ਕੀਤਾ ਸੀ ਜਾਂ ਰੁਪਿੰਦਰ ਨੇ ਮਨਾ ਕੀਤਾ ਸੀ, ਕਹਿ ਦੇ ਵੀ ਮੈਂ ਠੀਕ ਨਹੀਂ ਸੀ ਤਾਂ ਕਰਕੇ ਨਹੀਂ ਮੈਂ ਗਈ।
ਠੀਕ ਹੈ ਮੰਮੀ ਜੀ।
ਜੇ ਮੈਂ ਤੇਰੀ ਜ਼ਬਾਨ 'ਚੋਂ ਇਹ ਗੱਲ ਸੁਣ ਲਈ ਨਾ ਫੇਰ ਵੇਖ ਲਈ। ਤੈਨੂੰ ਚੁੱਕ ਕੇ ਨਾ ਰੱਖ ਤੇ ਜਾ ਜਾ ਕੇ ਤੇ ਕੰਮ ਕਰ ਕੋਈ। ਹਰ ਵਕਤ ਕਿਤਾਬ ਲੈ ਕੇ ਬੈਠੀ ਰਹਿੰਦੀ ਆ, ਪਤਾ ਨਹੀਂ ਉਹਦੇ ਵਿੱਚੋਂ ਕੀ ਕੱਢਣਾ ਵਾ, ਹੱਦ ਹੀ ਹੋ ਗਈ ਇਹਦੇ ਵਾਲੀ ਤੇ। ਕੰਮ ਕੋਈ ਦਿਖਦਾ ਹੀ ਨਹੀਂ ਇਹਨੂੰ, ਆਪਣੇ ਆਪ ਹੀ ਕਰ ਲਾਂ ਕੋਈ ਕੰਮ ਧੰਦਾ ਮੈਂ। ਆ ਗਏ ਜੇ?
ਰਮ ਹਾਂ, ਆ ਗਏ।
ਜਿੱਧਰ ਗਏ ਸੀ ਬਣਿਆ ਕੰਮ?
ਆਹੋ, ਬਣ ਗਿਆ।
ਚੱਲ ਚੰਗਾ ਵਾ, ਹਾਂ ਕਰਤੀ ਉਹਨੇ।
ਉਹ ਮੇਰੀ ਗੱਲ ਸੁਣ, ਆ ਗਏ ਬੱਚੇ?
ਬੱਚਿਆਂ ਨੇ ਕਿਹਨਾਂ ਨੇ ਆਉਣਾ ਸੀ, ਰੁਪਿੰਦਰ ਕੱਲੀ ਗਈ ਸੀ, ਨੂੰਹ ਤੁਹਾਡੀ ਤਾਂ ਗਈ ਨਹੀਂ ਨਾਲ।
ਕਿਉਂ?
ਕਹਿੰਦੀ ਸੀ ਮੈਂ ਠੀਕ ਨਹੀਂ ਆ। ਫਿਰ ਮੈਂ ਉਹਨੂੰ ਕੀ ਕਹਿਣਾ ਸੀ? ਹੁਣ ਰੁਪਿੰਦਰ ਆ ਗਈ ਆ ਤੇ ਕਿਤਾਬ ਲੈ ਕੇ ਤੇ ਇੱਥੇ ਬੈਠੀ ਸੀਗੀ। ਨਾ ਉਹਨੇ ਪੁੱਛਿਆ ਵਾ ਵੀ ਰੁਪਿੰਦਰ ਆ ਗਈ ਆ ਜਾਂ ਕੀ ਉੱਥੇ ਖਰੀਦਦਾਰੀ ਕੀਤੀ ਆ, ਨਾ ਕੋਈ ਗੱਲ ਨਹੀਂ ਪੁੱਛੀ। ਮੂੰਹ ਬਣਾਇਆ ਐਡਾ, ਬੈਠੀ ਸੀ ਕਿਤਾਬ ਲੈ ਕੇ।
ਰਮਨ, ਕਿਤੇ ਤੂੰ ਤੇ ਨਹੀਂ ਮਨਾ ਕਰਤਾ ਵੀ ਨਹੀਂ ਜਾਣਾ ਨਾਲ?
ਤੁਹਾਨੂੰ ਹਰ ਵਕਤ ਨਾ ਸ਼ੱਕ ਦੀ ਸੂਈ ਮੇਰੇ ਤੇ ਹੀ ਰਹਿੰਦੀ ਆ ਵੀ ਤੂੰ ਮਨਾ ਕਰਤਾ, ਤੂੰ ਮਨਾ ਕਰਤਾ। ਮੈਂ ਕਿਉਂ ਮਨਾ ਕਰਨਾ ਸੀ ਉਹਨੂੰ ਜਦੋਂ ਤੁਸੀਂ ਕਿਹਾ ਵੀ ਜਾ ਚੱਲ ਜਾ ਨਾਲ?
ਮੈਂ ਤੇ ਰਮਨ ਬਾਅਦ ਚ ਵੀ ਉਹਨੂੰ ਕਿਹਾ ਸੀ ਤੇ ਕਹਿੰਦੀ ਡੈਡੀ ਕੋਈ ਗੱਲ ਨਹੀਂ, ਅਸੀਂ ਚੱਲ ਜਾਣਾ ਵਾ ਦੋਵਾਂ ਜਾਣੀਆਂ ਨੇ।
ਚੱਲ ਨਹੀਂ ਗਈ ਤਾਂ ਨਾ ਸਹੀ, ਹੁਣ ਹੱਥ ਜੋੜ ਕੇ ਥੋੜਾ ਘੱਲਣਾ ਹੁੰਦਾ ਵਾ। ਕੀ ਪਤਾ ਉਹਦੇ ਦਿਮਾਗ ਵਿੱਚ ਕੀ ਆ। ਵੇਖ ਲੋ, ਉਦਾਂ ਨੂੰ ਨਨਾਣ ਸਮਝਦੀ ਨੀ ਗੀ ਆਪਣੀ ਉਹ।
ਮੈਂ ਉਹਨੂੰ ਪੁੱਛਾਂ ਨਾ ਵੀ ਗਈ ਕਿਉਂ ਨਹੀਂ?
ਤੁਸੀਂ ਕੀ ਕਰਨ ਨੂੰ ਪੁੱਛਣਾ ਵਾ ਘੜੀ ਘੜੀ ਉਹਨੂੰ? ਨਹੀਂ ਨਹੀਂ, ਤੁਸੀਂ ਨਹੀਂ ਪੁੱਛਣਾ। ਤੁਸੀਂ ਪੁੱਛੋਗੇ ਅਗਲੀ ਭੂਏ ਚੜੂਗੀ ਵੀ ਮੇਰੇ ਮਗਰ ਮਗਰ ਫਿਰਦੇ ਆ। ਵੇਖ ਲਓ, ਦੋ ਤਿੰਨ ਕੰਮ ਹੋ ਗਏ ਆ, ਇਦਾਂ ਹੀ ਕਰਦੀ ਆ ਜਦੋਂ ਨਹੀਂ ਉਦੋਂ ਹੀ।
ਰਮਨ, ਜੇ ਉਹਨੇ ਨਾ ਜਾਣਾ ਹੁੰਦਾ ਤੇ ਮੈਨੂੰ ਉੱਥੇ ਕਹਿ ਦੇਣਾ ਸੀ ਵੀ ਡੈਡੀ ਨਹੀਂ, ਮੈਂ ਠੀਕ ਨਹੀਂ, ਮੈਂ ਨਹੀਂ ਜਾਣਾ।
ਤੁਹਾਨੂੰ ਨਹੀਂ ਨਾ ਕਹਿਣਾ, ਤੁਹਾਡੇ ਸਾਹਮਣੇ ਤਾਂ ਚੰਗੇ ਹੀ ਰਹਿਣਾ ਉਹਨਾਂ ਨੇ। ਮੈਨੂੰ ਜਵਾਬ ਦਿੰਦੇ ਆ, ਤੁਹਾਨੂੰ ਨਹੀਂ ਜਵਾਬ ਦੇਣਾ ਉਹਨਾਂ।
ਰਮਨ, ਹੋ ਸਕਦਾ ਜੋਤ ਦੀ ਕੋਈ ਮਜਬੂਰੀ ਹੋਏ, ਉਹ ਤਾਂ ਹੀ ਨਹੀਂ ਗਈ। ਤੇ ਲੈ ਕੇ ਕੀ ਕੀ ਆਈ ਹੈ ਰੁਪਿੰਦਰ?
ਲਿਆਉਣਾ ਉਹਨੇ ਕੀ ਸੀ, ਇੱਕ ਤੇ ਲਹਿੰਗਾ ਬੁੱਕ ਕਰਾਇਆ ਉਹਨਾਂ ਨੇ।
ਅੱਛਾ।
ਇੱਕ ਮੁੰਡੇ ਦੇ ਨਾਲ ਸ਼ੇਰਵਾਨੀ ਲੈਣੀ ਸੀ, ਪਰ ਨਿੱਕਾ ਮੋਟਾ ਸਮਾਨ ਸੌ ਹੁੰਦਾ ਕੁੜੀਆਂ ਦਾ। ਤੇ ਆਉਣ ਲੱਗੀ ਨੂੰ ਨਾ ਉਹਨਾਂ ਨੇ ਸੂਟ ਲੈ ਤਾ।
ਅੱਛਾ।
ਇਹਨੂੰ ਆਂਦੀ ਵੀ ਖਾਲੀ ਹੱਥ ਕੀ ਘੱਲਣਾ ਵਾ, ਤਾਂ ਸੂਟ ਲਿਆਈ ਇੱਕ।
ਮੈਨੂੰ ਤਾਂ ਲੱਗਦਾ ਜਠਾਣੀ ਇਹਦੀ ਠੀਕ ਵਾ।
ਆਹੋ, ਨਹੀਂ ਚੰਗੀ ਆ, ਸਾਰੇ ਕਾਰਾਂ ਵਿਹਾਰਾਂ ਦਾ ਪਤਾ ਵਾ ਉਹਨੂੰ।
ਚੱਲ ਤੂੰ ਬਹਿ, ਮੈਂ ਨਾ ਫਿਰ ਬੰਬੀ ਤੋਂ ਫੇਰਾ ਮਾਰ ਕੇ ਆਇਆ ਸੀ।
ਹਾਂ
ਤੇ ਜੋਬਨ ਕਿੱਥੇ ਆ?
ਚਲੋ, ਉਹ ਵੀ ਬੰਬੀ ਤੇ ਹੀ ਹੋਣਾ ਵਾ, ਚੱਲ ਜਾਓ ਉੱਥੇ ਹੀ।
ਚੱਲ ਠੀਕ ਆ।
ਵੇਖ ਲਾ, ਇਹਨਾਂ ਨੂੰ ਉਹ ਠੀਕ ਲੱਗਦੀ ਆ, ਮੈਂ ਹੀ ਗਲਤ ਲੱਗਦੀ ਆ। ਇਹ ਜੋਤ ਨੂੰ ਤੂੰ ਤੇ ਨਹੀਂ ਮਨਾ ਕੀਤਾ ਵੀ ਨਹੀਂ ਜਾਣਾ, ਕਿ ਜਾਂ ਆਪੇ ਕਹਿੰਦੀ ਸੀ? ਕੀਤਾ ਤੇ ਮੈਂ ਹੀ ਮਨਾ ਵਾ, ਹੁਣ ਤੁਹਾਨੂੰ ਕੀ ਦੱਸਾਂ ਵੀ ਮੈਂ ਕੀਤਾ ਵਾ।
ਜੋਬਨ ਪੁੱਤ, ਵੱਢ ਲਏ ਪੱਠੇ?
ਹਾਂਜੀ ਡੈਡੀ, ਪੱਠੇ ਵੱਢ ਕੇ ਤੇ ਮੈਂ ਹੁਣੇ ਵਿਹਲਾ ਹੋਇਆ ਸੀ। ਆ ਚੱਲਿਆ ਸੀ ਮੈਂ ਘਰ ਹੀ ਉਦਾਂ ਵੈਸੇ।
ਉਹ ਚੱਲ ਮੈਂ ਕਿਹਾ ਨਾਲੇ ਬੰਬੀ ਤੇ ਫੇਰਾ ਮਾਰ ਆਉਣਾ ਤੇਰੇ ਵੱਲ।
ਮੈਂ ਤੇ ਇੱਥੇ ਤਾਂ ਬੈਠਾ ਸੀਗਾ ਤੇ ਆ ਤੂੜੀਆਂ ਜਿਹੀਆਂ ਬਣਡੀਆਂ ਤੇ ਉਹਨਾਂ ਮੈਂ ਕਿਹਾ ਰਾਹ ਖਰਾਬ ਕਰ ਦੇਣਾ, ਮਸ਼ੀਨਾਂ ਬੜੀਆਂ ਲੰਘਣ ਡੀਆਂ ਵਾ।
ਅੱਛਾ। ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਹੈ।
ਤੇ ਮੈਂ ਫਿਰ ਇੱਥੇ ਘੜੀ ਬਹਿ ਗਿਆ, ਮੈਂ ਕਿਹਾ ਚੱਲ ਠਹਿਰ ਕੇ ਆਉਣਾ ਵਾ।
ਤੇ ਉਹ ਮੇਰੀ ਗੱਲ ਸੁਣ, ਮੈਂ ਨਾ ਆੜਤੀਏ ਨੂੰ ਕਿਹਾ ਸੀ 2 ਲੱਖ ਰੁਪਈਏ ਵੱਲੋਂ।
ਹੂੰ। ਅੱਛਾ।
ਤੇ ਮੇਰਾ ਪੁੱਤ ਹੁਣ ਜਾ ਕੇ ਨਾ ਫੜ ਲਿਆ।
ਅੱਛਾ।
ਆਹੋ।
ਮੈਂ ਸਗੋਂ ਕਹਿਣ ਡਿਆ ਸੀਗਾ ਉਹ ਸੋਨੇ ਦਾ ਹੀ ਕਰ ਲੈਣਾ ਸੀ ਘਾਟਾ ਵਾਧਾ ਥੋੜਾ ਬਹੁਤਾ।
ਉਹ ਜੋਬਨ, ਮੈਂ ਤੇਰੀ ਮਾਂ ਨਾਲ ਕੀਤੀ ਸੀ ਗੱਲ, ਉਹ ਨਹੀਂ ਮੰਨਦੀ।
ਹੂੰ। ਅੱਛਾ।
ਤੇ ਨਾਲੇ ਤੈਨੂੰ ਪਤਾ ਵਾ, ਇੱਕ ਵਾਰੀ ਵਿਕ ਜੇ ਤੇ ਮੁੜ ਕੇ ਬਣਦਾ ਨਹੀਂ ਹੁੰਦਾ।
ਗੱਲ ਤੇ ਤੁਹਾਡੀ ਸਹੀ ਹੈ ਜਿਹੜੀ ਉਹਦਾ। ਹੁਣ ਸੋਨਾ ਵੀ ਮਹਿੰਗਾ ਹੋਇਆ ਵਾ, ਅਸੀਂ ਤੇ ਬਣਾਇਆ ਸਸਤਾ ਉਦੋਂ ਦਾ, ਤੇ ਹੁਣ ਮਹਿੰਗਾ ਵੇਚਣ ਦਾ ਕੋਈ ਫਾਇਦਾ, ਮੁੜ ਕੇ ਬਣਨਾ ਤਾਂ ਹੈ ਨਹੀਂ।
ਓਏ ਆਹੋ, ਬਣਨਾ ਨਹੀਂ ਮੁੜ ਕੇ।
ਹੂੰ।
ਤੇ ਜੇ ਪੈਸੇ ਚੁੱਕੇ ਹੋਣਗੇ ਤੇ ਲੱਥ ਜਾਣਗੇ ਪੁੱਤ, ਹੁਣ ਨਾ ਲੱਥਣਗੇ ਤੇ ਅਗਲੀ ਫਸਲ ਤੇ ਲੱਥ ਜਾਣਗੇ।
ਨਹੀਂ ਕੋਈ ਗੱਲ ਨਹੀਂ, ਆਹੋ ਇਹ ਤੇ ਗੱਲ ਹੈਗੀ ਹੈ। ਕੋਈ ਨਹੀਂ, ਮੈਂ ਪੱਠੇ ਘਰ ਛੱਡ ਕੇ ਨਾ ਤੇ ਮੈਂ ਮੰਡੀ ਹੋਣਾ, ਕੋਈ ਗੱਲ ਨਹੀਂ।
ਤੇ ਮੈਂ 2 ਲੱਖ ਰੁਪਈਆ ਉਹਨੂੰ ਕਿਹਾ ਹੀ,
ਕੋਈ ਗੱਲ ਸਰ ਜੂਗਾ ਦੋ ਨਾ।
ਦੋ ਨਾ ਸਾਰੀ ਜਾਣਾ ਵਾ, ਹੱਥ ਘੁੱਟ ਕੇ ਵਰਤ ਲੈਨੇ, ਫਿਰ ਕੀ ਕਰਨਾ ਹੁਣ?
ਕਰਨਾ ਤੇ ਪੈਣਾ ਕੁਛ ਨਾ ਕੁਛ ਜਿਹੜੀ।
ਹੁਣ ਤੇਰੀ ਮਾਂ ਨੇ ਖਰਚਾ ਪਹਿਲਾਂ ਹੀ ਬੜਾ ਕਰਾਤਾ ਨਾ।
ਹੂੰ।
ਆਹੋ, ਪਹਿਲਾਂ ਥੋੜਾ ਹੱਥ ਘੁੱਟਿਆ ਹੁੰਦਾ ਤਾਂ ਫੇਰ ਗੱਲ ਠੀਕ ਰਹਿਣੀ ਸੀ।
ਹਾਂ।
ਚਲੋ ਕੋਈ ਗੱਲ ਨਹੀਂ, ਹੁਣ ਵੀ ਸਾਰੇ ਕੰਮ ਹੋ ਹੀ ਜਾਣੇ ਆ, ਕੰਮ ਰਹਿੰਦਾ ਕੋਈ ਤੁਹਾਨੂੰ ਪਤਾ ਹੀ ਆ।
ਓਏ ਆਹੋ, ਜਦੋਂ ਕੰਮ ਮਹਾਰਾਜ ਸਵਾਰਨ ਵਾਲਾ।
ਹਾਂ।
ਮੇਰਾ ਪੁੱਤ, ਇੱਕ ਕੰਮ ਹੋਰ ਕਰ ਹਾਂ।
ਕਿਹੜਾ?
ਮੈਨੂੰ ਇਹ ਆ ਵੀ ਕਣਕ ਵਢਾ ਲਈਏ ਵਿਆਹ ਤੋਂ ਪਹਿਲਾਂ ਪਹਿਲਾਂ।
ਠੀਕ ਆ, ਆਹੋ ਵਾਕਿਆ ਮੁੜ ਕੇ ਵਿਆਹ 'ਚ ਤੇ ਕੰਮ ਹੋਣਾ ਕੋਈ ਨਹੀਂਗਾ।
ਮੁੜ ਕੇ ਸਾਡੀ ਕਣਕ ਰਹਿ ਜਾਣੀ ਆ।
ਮੈਂ ਇਦਾਂ ਕਰਦਾ ਵਾਂ, ਦਿਲਬਾਗ ਨੂੰ ਕਹਿ ਦਿੰਦਾ ਵਾਂ, ਉਹ ਆਪਣੀ ਮਸ਼ੀਨ ਲੈ ਕੇ ਨਾ ਤੇ ਵੱਢ ਦੂਗਾ, ਇੱਕੋ ਦਿਨ 'ਚ ਕੰਮ ਨਿਬੜ ਜਾਣਾ ਵਾ।
ਉਹ ਮੁੰਡਾ ਤੇਰਾ ਯਾਰ ਦੋਸਤ ਹੀ ਆ।
ਆਹੋ, ਇੱਥੋਂ ਲਾਗੋਂ ਹੀ ਆ।
ਆਹੋ, ਤੇ ਉਹਨੂੰ ਕਹਿ ਕੇ ਤੇ ਉਹਨੂੰ ਕਹਿ ਵੱਢ ਜਾ ਇੱਕੋ ਦਿਨ ਲਾ ਕੇ, ਤੇ ਮੁੜ ਕੇ ਤੂੜੀ ਤਾੜੀ ਬਣਾ ਕੇ ਤੇ ਵਿਹਲੇ ਹੋ ਜਾਂਗੇ ਛੇਤੀ।
ਕਣਕ ਤੇ ਅਸੀਂ ਵਢਾ ਲੈਣੀ ਆ, ਪਰ ਪੈਸੇ ਤੇ ਸਾਰੇ ਉੱਥੇ ਉਹਨਾਂ ਕੋਲ ਰਹਿ ਜਾਣੇ ਆ।
ਉਹ ਚੱਲ ਪੁੱਤ, ਫਿਰ ਕਰਾਂਗੇ ਇਹਦਾ ਵੀ ਕੋਈ ਹੱਲ।
ਨਹੀਂ ਤੇ ਇੱਕ ਕੰਮ ਨਾ ਕਰੀਏ, ਉਹਨਾਂ ਨੂੰ ਕਹਿੰਦੇ ਆ ਵੀ ਐਰਕਾਂ ਦੇ ਪੈਸੇ ਨਾ ਲਓ ਸਾਡੇ ਕੋਲ, ਤੇ ਅਗਲੇ ਝੋਨੇ ਵਾਰੀ ਦੇ ਦਾਂਗੇ ਆਪਾਂ, ਨਾਲੇ ਪੈਸੇ ਉਦੋਂ ਵੱਧ ਹੋਣੇ ਆ।
ਓਏ ਆਹੋ, ਇਹ ਤੇ ਗੱਲ ਹੈ ਹੀ ਆ।
ਚੱਲ 2 ਲੱਖ ਇਹ ਆਊਗਾ, ਕੋਈ ਕਣਕ ਦਾ ਵੀ 1.5 2 ਆਉਣਾ ਹੀ ਆ।
ਓਏ ਉਹਨਾਂ ਨੂੰ ਕਹਿ ਦਿੰਦੇ ਆ ਵੀ ਵਢਾਈ ਜਿਹੜੀ ਆ ਨਾ ਕਣਕ ਦੀ, ਅਸੀਂ ਤੁਹਾਨੂੰ ਝੋਨੇ ਦੇ ਦਾਂਗੇ।
ਆਹੋ ਵਾਕਿਆ ਇਦਾਂ ਕਰ ਲਈਏ, ਤੇ ਮੁੜ ਕੇ ਆਪੇ ਲੱਥਦੇ ਰਹਿਣਗੇ, ਕੋਈ ਗੱਲ ਨਹੀਂ।
ਤੇ ਕੋਈ ਗੱਲ ਨਹੀਂ, ਫਿਰ ਝੋਨੇ ਅਸੀਂ ਸਾਫ਼ ਹੋ ਜਾਣਾ ਵਾ।
ਇਦਾਂ ਇਹ ਆ ਨਾ, ਇਦਾਂ ਉਦਾਂ ਤੇ ਸਾਨੂੰ 2 ਲੱਖ ਰੁਪਈਆ ਬਚਣਾ ਵਾ, ਤੇ ਜੇ ਕਣਕ ਦੇ ਬਚ ਜਾਣਗੇ ਤੇ ਫਿਰ 3.5 4 ਲੱਖ ਰੁਪਈਆ ਹੋ ਜਾਣਾ, ਤੇ ਇੰਨੇ ਝਾੜਾ ਸਰ ਜਾਣਾ ਵਾ।
ਆਈਏ ਇਹਨੇ ਨਾ ਸਰ ਜਾਣਾ, ਸਾਡਾ ਵਿਆਹ ਲੰਘ ਜਾਣਾ ਵਾ।
ਇਦਾਂ ਕਰਦਾ ਵਾਂ, ਮੈਂ ਆਹ ਪੱਠੇ ਘਰ ਛੱਡ ਕੇ ਨਾ ਤੇ ਫਿਰ ਜਾਣਾ ਵਾ।
ਤੇ ਜਾਈ ਫਿਰ ਬਾਗੀ ਵੱਲ ਹੈ।
ਹਾਂ, ਕੋਈ ਗੱਲ ਨਹੀਂ, ਹੋ ਗਿਆ ਉਹਨਾਂ ਮੈਂ ਠੀਕ, ਮੈਂ ਜਾਣਾ ਫਿਰ, ਆ ਮਸ਼ੀਨਾਂ ਮਾੜੀਆਂ ਵੇਖ ਜਾ, ਮੁੜ ਕੇ ਫਿਰ ਮੈਂ ਰਾਹ ਨਾ ਖਰਾਬ ਕਰਨ।
ਹਾਂ, ਚੱਕਰ ਮਾਰ ਆਈ। ਆਹੋ ਵੇਖ ਚੱਲ ਠੀਕ ਆ, ਚੰਗਾ।
ਤੇਰਾ ਗੱਲ ਸੁਣ ਮੇਰੀ ਪੁੱਤ।
ਹਾਂਜੀ ਅੰਮੀ ਜੀ, ਆਵਾਜ਼ਾਂ ਦੇਂਦੇ ਸੀ।
ਆਵਾਜ਼ ਮੈਂ ਤੈਨੂੰ ਕੀ ਦੇਣੀ ਸੀ?
ਹਾਂ।
ਆਵਾਜ਼ ਤਾਂ ਦੇਣ ਡਈ ਸੀਗੀ ਵੀ ਜਿਹੜਾ ਤੇਰਾ ਲੀੜਾ ਕੱਪੜਾ ਵਾ, ਲਾਉਣ ਪਾਉਣ ਦਾ ਸਮਾਨ ਵਾ, ਉਹ ਸਾਰਾ ਨਾ ਆਪਣੇ ਬੈਗ ਵਿੱਚ ਟੈਚੀ 'ਚ ਪਾ ਲਾ।
ਹਾਂਜੀ। ਤੇ ਕੋਈ ਗੱਲ ਨਹੀਂ ਅੰਮੀ ਜੀ, ਘਰੇ ਹੀ ਪਿਆ ਆ, ਘਰੋਂ ਕਿੱਥੇ ਚੱਲ ਜਾਣਾ ਆ?
ਪੁੱਤ ਘਰੇ ਤੇ ਪਿਆ ਵਾ, ਜੋਤ ਦਾ ਤੈਨੂੰ ਪਤਾ ਤੇ ਹੈਗਾ ਵੀ ਕਿੱਦਾਂ ਦੀ ਆ। ਜੇ ਉਹਨੇ ਕੁਝ ਕੱਢ ਲਿਆ ਨਾ, ਫੇਰ ਇੱਥੇ ਹੰਗਾਮਾ ਖੜਾ ਹੋਊਗਾ।
ਹੂੰ।
ਪਿਓ ਤੇਰੇ ਨੇ ਤਾਂ ਸਾਡਾ ਦੋਵਾਂ ਜਾਣੀਆਂ ਦਾ ਕਸੂਰ ਕੱਢਣਾ ਵਾ, ਉਹਨੂੰ ਤਾਂ ਕਹਿਣਾ ਹੀ ਕੁਛ ਨਹੀਂਗਾ, ਕਹਿਣਾ ਵੀ ਉਹ ਬਿਲਕੁਲ ਠੀਕ ਆ, ਤੁਹਾਡੀ ਗਲਤੀ ਆ। ਤੇ ਇਹ ਤੋਂ ਪਹਿਲਾਂ ਇਹ ਆ ਵੀ ਆਪਣਾ ਸਮਾਨ ਸਾਰਾ ਥਾਂ ਥਾਂ ਹੀ ਕਰਕੇ ਪਾ ਲਾ।
ਹਾਂਜੀ। ਚਲੋ ਕੋਈ ਗੱਲ ਨਹੀਂ ਅੰਮੀ ਜੀ, ਉਹ ਤਾਂ ਮੈਂ ਸਾਰਾ ਪਾ ਲੈਣੀ ਆ, ਪਰ ਮੈਨੂੰ ਲੱਗਦਾ ਕਿ ਸਾਰਾ ਵਿੱਚ ਆਉਣਾ ਨਹੀਂ ਆ, ਕਿਉਂਕਿ ਸਮਾਨ ਜ਼ਿਆਦਾ ਆ ਤੇ ਬੈਗ ਥੋੜੇ ਛੋਟੇ ਆ।
ਕੋਈ ਗੱਲ ਨਹੀਂ, ਇੱਕ ਹੋਰ ਲੈ ਆਵਾਂਗੇ ਜਾ ਕੇ।
ਚਾਹੇ ਵੇਖ ਲਓ ਫਿਰ ਜਾ ਕੇ ਡੈਡੀ ਜੀ ਦੇ ਨਾਲ ਤੇ ਲੈ ਆਓ, ਤੇ ਫਿਰ ਮੈਂ ਸਾਰਾ ਇੱਕ ਥਾਂ ਹੀ ਪੈਕ ਕਰਕੇ ਰੱਖ ਲੈਣੀ ਆ।
ਚੱਲ ਕੋਈ ਨਹੀਂ, ਲੈ ਆਵਾਂਗੇ। ਤੇ ਨਾਲੇ ਮੈਨੂੰ ਦੱਸ ਸੱਚ, ਜਿਹੜਾ ਲਹਿੰਗਾ ਲਿਆ ਵਾ ਨੀ, ਉਹ ਕਿੰਨੇ ਕੁ ਦਾ ਲਿਆ ਵਾ?
ਹਾਂਜੀ। ਲਹਿੰਗਾ ਤੇ ਅੰਮੀ ਜੀ ਕਾਫੀ ਮਹਿੰਗਾ ਹੀ ਆ, ਹਾਲੇ ਸਿਰਫ ਰੈਂਟ ਤੇ ਹੀ ਆ, ਤੇ ਰੈਂਟ ਵੀ ਉਹਦਾ 10-15 ਹਜ਼ਾਰ ਹੈਗਾ ਆ।
ਹਾਂ। ਅੱਛਾ, ਠੀਕ ਵਾ। ਤੇ ਤੇਰੀ ਜਠਾਣੀ ਹੋਰ ਤਾਂ ਨਹੀਂ ਕੋਈ ਗੱਲਬਾਤ ਕਰਦੀ?
ਹਾਂਜੀ। ਨਹੀਂ ਨਹੀਂ ਅੰਮੀ ਜੀ, ਹੋਰ ਕਾਹਦੀ ਗੱਲ ਕਰਨੀ ਸੀ ਉਹਨੇ, ਪਰ ਮੈਂ ਉਹਨੂੰ ਮਾੜਾ ਜਿਹਾ ਸੁਣਾ ਤਾ ਸੀ ਵੈਸੇ।
ਹਾਂ। ਕੀ?
ਮੈਂ ਉਹਨੂੰ ਕਹਿ ਤਾ ਸੀ, ਮੈਂ ਕਿਹਾ LCD ਬਹੁਤ ਵੱਡੀ ਲਈ ਆ।
ਅੱਛਾ,
ਗੱਲਾਂ ਗੱਲਾਂ ਵਿੱਚ ਉਹਨੂੰ ਮੈਂ ਕਹਿ ਤੀਆਂ ਸੀ ਕਿੰਨੀਆਂ ਗੱਲਾਂ, ਪਤਾ ਨਹੀਂ ਹੁਣ ਸਮਝਣ ਵਿੱਚ ਆਈ ਆ ਕਿ ਨਹੀਂ ਆਈ।
ਠੀਕ ਆ। ਸਮਝ ਗਈ ਹੋਣੀ ਆ, ਚਲਾਕ ਵਾ ਤਾਂ, ਏਡੀ ਭੋਲੀ ਨੀ ਗੀ ਉਹ ਹੈਗੀ।
ਆ ਪਰ ਇਹ ਆ ਵੀ ਕੋਈ ਗਲਤ ਨਾ ਕਰੂਗੀ ਜੇ ਹੁਣ ਮੈਂ ਉੱਥੇ ਜਾਊਂਗੀ ਤੇ।
ਪੁੱਤ ਹਾਂ, ਤੂੰ ਚੰਗਾ ਕੀਤਾ ਈ ਓ ਵੀ ਇੰਨੀਆਂ ਕੁ ਗੱਲਾਂ ਤੂੰ ਉਹਨੂੰ ਸੁਣਾਤੀਆਂ ਆਪਣੀ ਜਠਾਣੀ ਨੂੰ।
ਹਾਂਜੀ।
ਉਹਨੂੰ ਕੰਨ ਤੇ ਹੋਣਗੇ, ਨਾਲੇ ਤੇਰਾ ਆਪਣਾ ਸਮਾਨ ਜਾਊਗਾ, ਜਿੱਦਾਂ ਮਰਜ਼ੀ ਦਿਨ ਰਾਤ ਵਰਤੇਂਗੀ, ਤੈਨੂੰ ਕੋਈ ਨੋਕਾ ਟੋਕੀ ਕਰਨ ਵਾਲਾ ਤਾਂ ਨਾ ਨਾ ਹੋਊਗਾ ਵਿੱਚ।
ਉਹੋ ਹੀ ਨਾ। ਹਾਂਜੀ। ਹਾਂਜੀ।
ਠੀਕ ਆ ਨਾ?
ਨਹੀਂ, ਇਹ ਤੇ ਹੈ ਹੀ ਆ।
ਤੇ ਚੱਲ ਆਉਣ ਲੱਗੀ ਨੂੰ ਸੂਟ ਵੀ ਉਹਨੇ ਲੈ ਤਾ। ਚੱਲ ਕਾਰਾਂ ਵਿਹਾਰਾਂ ਦਾ ਨੌਸਰ ਪਤਾ ਹੀ ਆ ਸਾਰਾ।
ਨਹੀਂ ਨਹੀਂ, ਪਤਾ ਹੀ ਆ ਅੰਮੀ ਜੀ, ਤਾਂ ਹੀ ਸਾਰੇ ਕੰਮ ਕਰਨ ਦੇ ਅੱਗੇ ਹੋ ਕੇ।
ਹੂੰ।
ਆਹੋ, ਜੇ ਮੰਮੀ ਹੁੰਦੇ ਵੀ ਤੇ ਫਿਰ ਚਲੋ ਨਾ ਕਰਨੇ ਸੀ, ਤੇ ਹੁਣ ਸਾਰੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਹੀ ਆ।
ਚੱਲ ਕੋਈ ਨਹੀਂ ਪੁੱਤ, ਜਾਂਦਿਆਂ ਨਹੀਂ ਅਗਲੇ ਤੇ ਹੈਵੀ ਹੋ ਜਾਈਦਾ, ਪਹਿਲਾਂ ਅਗਲੇ ਦਾ ਭੇਤ ਪਾਈਦਾ ਹੁੰਦਾ ਵਾ ਵੀ ਕੀ ਆ, ਫੇਰ ਕੋਈ ਗੱਲ ਕਰੀਦੀ ਹੁੰਦੀ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਅੰਮੀ ਜੀ, ਧਿਆਨ ਨਾਲ ਹੀ, ਹਾਂਜੀ, ਸਾਰਾ ਕੁਝ ਵੇਖ ਕੇ ਹੀ।
ਠੀਕ ਵਾ ਨਾ? ਤੇ ਹੋਰ ਤੂੰ ਸਮਾਨ ਵੇਖ ਲਾ ਵੀ ਤੇਰਾ ਸਾਰਾ ਆ ਗਿਆ ਵਾ ਕਿ ਕੋਈ ਚੀਜ਼ ਰਹਿੰਦੀ ਆ। ਜੇ ਰਹਿੰਦੀ ਆ ਨਾ ਤੇ ਮੈਨੂੰ ਦੱਸ।
ਕੋਈ ਨਹੀਂ, ਮੈਂ ਵੇਖਦੀ ਹਾਂ ਸਮਾਨ ਸਾਰਾ ਤੇ ਫਿਰ ਨਾਲੇ ਬੈਗ ਲੈ ਆਓ ਤੇ ਨਾਲੇ ਫਿਰ ਜਿਹੜੀ ਚੀਜ਼ ਹੋਊਗੀ ਉਹ ਫਿਰ ਲੈ ਆਇਓ।
ਚੱਲ ਠੀਕ ਆ।
ਹਾਂਜੀ।
ਬੋਲਦੇ ਨਹੀਂ ਤੁਸੀਂ, ਇੱਥੇ ਬੈਠੇ ਜੇ?
ਹੂੰ। ਓਏ ਆਹੋ, ਇੱਥੇ ਬਹਿ ਗਿਆ, ਪੱਠੇ ਵੱਢ ਕੇ ਹਟਿਆ ਹਾਂ।
ਅੱਛਾ ਅੱਛਾ, ਤੇ ਰੋਟੀ ਨਹੀਂ ਖਾਣੀ?
ਤੇ ਰੋਟੀ ਫਿਰ ਹੁਣ ਠਹਿਰ ਕੇ ਖਾਣਾ ਵਾ।
ਆ ਜਾਓ ਘਰ, ਕਾ ਮੈਂ ਉਡੀਕਣ ਡਈ ਆ।
ਰੋਟੀ ਵੀ ਕੀ ਖਾਣੀ ਆ, ਕੰਮ ਇੱਕ ਦੋ ਹੋਰ ਕਰਨ ਵਾਲੇ ਆ, ਉਹ ਕਰਨੇ ਆ ਜੀ, ਫੇਰ ਖਾਊਂਗਾ।
ਕਿਹੜਾ ਕੰਮ?
ਕੰਮ ਵੀ ਜੋਤ ਕੀ ਕਰਨਾ ਵਾ।
ਅੱਛਾ।
ਡੈਡੀ ਆਏ ਸੀ ਮੇਰੇ ਵੱਲ, ਕਹਿਣ ਡੇ ਸੀਗੇ ਵੀ ਪੈਸੇ ਬੜੇ ਖਰਚੇ ਗਏ ਆ ਤੇ ਹਿਸਾਬ 'ਚ ਨਹੀਂ ਆਉਣ ਡਿਆ ਖਰਚਾ, ਤੇ ਤੂੰ ਇਦਾਂ ਕਰ, ਮੈਂ ਆੜ੍ਹਤੀਏ ਨੂੰ ਕਹੀ ਆ 2 ਲੱਖ ਰੁਪਈਆ, ਤੇ ਕੋਲੋਂ ਫੜ ਲਿਆ ਜਾ ਕੇ।
ਹੂੰ ਹੂੰ।
ਤੇ ਮੈਂ ਇਹ ਚੀਜ਼ ਸੋਚਣ ਡਿਆ ਵਾਂ ਵੀ ਵਿਆਹ ਤੇ ਅਜੇ ਹੋਣਾ ਵਾ ਤੇ ਪੈਸੇ ਪਹਿਲਾਂ ਸਾਡੇ ਕੋਲ ਮੁੱਕ ਗਏ ਆ, ਤੇ ਵਿਆਹ 'ਚ ਕਿੱਦਾਂ ਸਾਰਾਂਗੇ? ਪੈਸੇ ਤੇ ਹੁਣ ਚੁੱਕਣੇ ਪੈਣੇ ਆ।
ਤੁਸੀਂ ਡੈਡ ਨੂੰ ਪੁੱਛ ਕੇ ਵੇਖ ਲੈਣਾ ਸੀ, ਜੇ ਸੋਨਾ ਸਾਨਾ ਦਿੱਤਿਆਂ ਗੱਲ ਬਣਦੀ ਆ ਤੇ।
ਮੈਂ ਤੇ ਜੋਤ ਗੱਲ ਕੀਤੀ ਸੀ, ਪਰ ਹੁਣ ਮੰਮੀ ਨੀ ਨਾ ਇਹ ਚੀਜ਼ ਤੋਂ ਮੰਨਦੇ। ਨਾਲੇ ਗੱਲ ਵੀ ਠੀਕ ਵਾ ਯਾਰ, ਮੁੜ ਕੇ ਸੋਨਾ ਇੱਕ ਵਾਰੀ ਵੇਚਿਆ ਨਾ ਬਣਨਾ ਨਹੀਂਗਾ।
ਤੁਹਾਨੂੰ ਵੀ ਪਤਾ ਵਾ ਸੋਨਾ ਤੇ ਚਲੋ ਨਹੀਂ ਬਣਨਾ, ਮੈਂ ਮੰਨਨੀ ਆ। ਜਦੋਂ ਬੰਦੇ ਕੋਲ ਵਿਆਜੀ ਚੁੱਕਣ ਲੱਗ ਜਾਈਏ ਨਾ ਤੇ ਪਤਾ ਵਾ ਵੀ ਨਹੀਂ ਮੁੜਨੇ, ਉਹ ਵਿਆਜ ਹੀ ਨਹੀਂ ਛੱਡਦੇ।
ਉਹ ਚੱਲ ਕੋਈ ਗੱਲ ਨਹੀਂ, ਉੱਥੇ ਤੇ ਫਸਲ ਜਾਇਆ ਕਰਨੀ ਆ। ਮੈਂ ਡੈਡੀ ਨਾਲ ਇਹ ਸਲਾਹ ਕਰਨ ਡਿਆ ਸੀਗਾ ਵੀ ਅਸੀਂ ਕਣਕ ਤੋਂ ਨਹੀਂ ਪੈਸੇ ਦੇਣੇ, ਜਦੋਂ ਝੋਨਾ ਵੱਢਾਂਗੇ ਨਾ ਉਦੋਂ ਪੈਸੇ ਉਹਨਾਂ ਨੂੰ ਕਵਾਂਗੇ ਵੀ ਮੋੜਨੇ ਤੁਹਾਡੇ ਅਗਲੀ ਵਾਰੀ। ਵੀ ਯਾਰ ਕਿ ਹੁਣ ਵਿਆਹ ਵਾ, ਦੋ ਉਹਨਾਂ ਦੇ ਸਰਨਾ ਨਹੀਂ ਸਾਡਾ, ਕਣਕ ਦੇ ਪੈਸੇ ਕੋਈ ਹੋਣਗੇ ਕੋਈ, ਚਲੋ ਲੋਕਾਂ ਵੀ ਲੈਣ ਦੇਣ ਕਰਨਾ ਹੀ ਕੋਈ, ਅਸੀਂ ਵੀ ਮਿਲੇ ਵਰਤੇ ਸਾਰਿਆਂ ਨਾਲ। ਤੇ ਇਹ ਆ ਵੀ ਚੱਲ ਥੋੜੇ ਪੈਸੇ ਬਚ ਜਾਣਗੇ ਨਾ ਤੇ ਫਿਰ ਆਪਣਾ ਹੱਥ ਸੌਖਾ ਹੋ ਜਾਊਗਾ।
ਚਲੋ ਕੋਈ ਨਹੀਂ, ਵੇਖ ਲਓ ਤੁਹਾਨੂੰ ਜਿੱਦਾਂ ਠੀਕ ਲੱਗਦਾ।
ਤੁਸੀਂ ਰਹਿਣ ਦੇਣਾ ਸੀ, ਘਰੇ ਰਹਿਣਾ ਸੀ, ਮੈਂ ਆ ਜਾਣਾ ਸੀ।
ਨਹੀਂ, ਮੈਂ ਤੁਹਾਡੇ ਨਾਲ ਗੱਲ ਹੀ ਕਰਨੀ ਸੀ।
ਕੀ?
ਗੱਲ ਇਹ ਕਰਨੀ ਸੀ ਵੀ ਰੁਪਿੰਦਰ ਦੇ ਸਹੁਰਿਆਂ ਘਰੇ ਫੋਨ ਆਇਆ ਸੀ ਮੰਮੀ ਨੂੰ, ਕਹਿਣ ਡੇ ਸੀ ਵੀ ਰੁਪਿੰਦਰ ਨੂੰ ਖੜਨਾ ਆ ਨਾਲ ਲਹਿੰਗਾ ਲਿਆਉਣ ਵਾਸਤੇ, ਤੇ ਡੈਡ ਜੀ ਨੇ ਮੈਨੂੰ ਆਵਾਜ਼ ਮਾਰ ਲਈ।
ਅੱਛਾ। ਅੱਛਾ। ਹੂੰ।
ਮੈਨੂੰ ਕਹਿੰਦੇ ਵੀ ਰੁਪਿੰਦਰ ਦੇ ਨਾਲ ਜਾ, ਵੀ ਫਿਰ ਵੀ ਭਾਵੇਂ ਉਹਨਾਂ ਕੋਲ ਹੀ ਜਾਣੀ ਆ ਕੁੜੀ, ਵੀ ਇਕੱਲਾ ਬੰਦਾ ਜਾਂਦਾ ਚੰਗਾ ਨਹੀਂ ਲੱਗਦਾ।
ਆਹੋ।
ਤੇ ਫਿਰ ਮੈਂ ਉਦੋਂ ਤੇ ਡੈਡ ਨੂੰ ਕਹਿ ਤਾ ਵੀ ਮੈਂ ਕਿਹਾ ਕੋਈ ਨਹੀਂ ਡੈਡ ਜੀ, ਮੈਂ ਚੱਲ ਜੂੰਗੀ। ਹੁਣ ਜਦੋਂ ਮੈਨੂੰ ਪਤਾ ਵਾ ਵੀ ਮੈਂ ਚੱਲ ਜਾਣਾ ਵਾ ਤੇ ਮੈਂ ਡੈਡ ਜੀ ਨੂੰ ਕਿੱਦਾਂ ਨਾ ਕਰਾਂ।
ਹੂੰ।
ਇੰਨੀ ਗੱਲ ਸੁਣੀ ਨਹੀਂ ਆ, ਉਦੋਂ ਤੇ ਮੰਮੀ ਨੇ ਕੁਝ ਨਹੀਂ ਕਿਹਾ।
ਹੂੰ।
ਉਹਨਾਂ ਘਰੇ ਆ ਕੇ ਰੁਪਿੰਦਰ ਨੂੰ ਦੱਸਤਾ ਤੇ ਰੁਪਿੰਦਰ ਤੇ ਉਸੇ ਵੇਲੇ ਮੋੜ ਆਈ, ਫੇਰ ਕਹਿੰਦੀ ਵੀ ਤੁਸੀਂ ਨਹੀਂ ਨਾਲ ਜਾਣਾ।
ਅੱਛਾ।
ਤੇ ਇੰਨੀ ਗੱਲ ਜੇ ਹੋਣੀ ਡਈ ਸੀ ਨਾਲ ਜਾਣ ਵੱਲੋਂ, ਤੇ ਮੈਂ ਕਹਿ ਤਾ ਵੀ ਮੈਂ ਨਹੀਂ ਜਾਂਦੀ, ਤੁਸੀਂ ਡੈਡੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾਇਓ, ਵੀ ਉਹ ਕਿਤੇ ਪਿੰਡ ਗਏ ਨੇ।
ਹੂੰ। ਆਹੋ।
ਤੇ ਉਹਦੀ ਜਠਾਣੀ ਉੱਤੇ ਹੀ ਆ ਗਈ ਤੇ ਮੈਨੂੰ ਤੇ ਇਦਾਂ ਲੱਗਾ ਜਿੱਦਾਂ ਉਹਨੇ ਗੱਲਾਂ ਸੁਣ ਲਈਆਂ ਹੁੰਦੀਆਂ ਵਾ। ਅੱਗੋਂ ਕਹਿੰਦੀ ਵੀ ਕੀ ਗੱਲਾਂ ਕਰਦੀਆਂ ਸੀ ਦੋਵੇਂ ਜਾਣੀਆਂ।
ਤੇ ਫਿਰ ਉਹਦੇ ਹੁੰਦਿਆਂ ਪਤਾ ਮੈਨੂੰ ਝੂਠਿਆਂ ਪਾਉਣ ਵੱਲੋਂ ਕੀ ਕਿਹਾ?
ਹੂੰ।
ਘੱਟੋ ਘੱਟ ਇੰਨੀ ਗੱਲ ਨਾ ਕਹਿੰਦੀ, ਮੈਨੂੰ ਕਹਿੰਦੀ ਵੀ ਤੁਸੀਂ ਤਿਆਰ ਨਹੀਂ ਹੁੰਦੇ ਭਾਬੀ, ਮੈਂ ਤਾਂ ਤੁਹਾਨੂੰ ਨਾਲ ਜਾਣ ਨੂੰ ਕਹਿਣ ਡਈ ਹਾਂ। ਹੁਣ ਮੈਂ ਉਹਦੇ ਸਾਹਮਣੇ ਕੀ ਆਂਦੀ ਵੀ ਮੈਨੂੰ ਆਪ ਮਨਾ ਕਰਤਾ।
ਯਾਰ ਮੈਂ ਤੈਨੂੰ ਅੱਗੇ ਕਹਿਣ ਡਿਆ ਸੀ ਨਾ ਵੀ ਆਹ ਵਿਆਹ ਦਾ ਕੰਮ ਕੱਢ ਲਓ ਕਿਸੇ ਹਿਸਾਬ ਨਾਲ, ਤੇ ਮੁੜ ਕੇ ਇਹ ਆ ਵੀ ਚੱਲ ਵੇਖ ਲਾਂਗੇ ਕੀ ਕਰਨਾ ਕੀ ਨਹੀਂ।
ਹਾਂ, ਮੈਨੂੰ ਤਾਂ ਲੱਗਦਾ ਵਿਆਹ ਤੋਂ ਬਾਅਦ ਵੀ ਇਹੋ ਹਾਲ ਰਹਿਣਾ ਵਾ।
ਵਿਆਹ ਤੋਂ ਬਾਅਦ ਬਦਲ ਜਾਣਾ ਚੱਲ ਥੋੜਾ ਬਹੁਤਾ, ਫਿਰ ਇਹ ਆ ਵੀ ਕਿਹੜਾ ਰੁਪਿੰਦਰ ਨੇ ਕੁਛ ਕਹਿਣਾ ਵਾ, ਉਹਨੇ ਆਪਣੇ ਪਿੰਡ ਰਹਿਣਾ ਵਾ, ਤੁਸੀਂ ਇੱਥੇ ਰਹਿਣਾ ਵਾ।
ਹਾਂ ਚਲੋ ਰਹਿਣ ਦਾ ਤੇ ਹੁਣ ਵੀ ਕੋਈ ਦੁੱਖ ਨਹੀਂ ਹੈ, ਬਸ ਜਦੋਂ ਆਹ ਨਿੱਕੀਆਂ ਨਿੱਕੀਆਂ ਗੱਲਾਂ ਹੋ ਜਾਂਦੀਆਂ ਵਾ ਨਾ, ਫਿਰ ਥੋੜਾ ਹੁੰਦਾ ਵਾ ਵੀ ਘਰ ਦੇ ਵਿੱਚ ਇਦਾਂ ਨਹੀਂ ਚੰਗਾ ਲੱਗਦਾ।
ਚੱਲ ਕੋਈ ਨਹੀਂ, ਜਿੱਦਾਂ ਕਹਿੰਦੇ ਆ ਨਾ ਉਦਾਂ ਕਰੀ ਜਾਓ। ਕਿੰਨੇ ਕੁ ਦਿਨ ਵਾ, ਹਫਤਾ ਸਾਰਾ 10 ਦਿਨ ਤਾਂ ਰਹਿ ਗਏ ਆ, ਤੇ ਮੁੜ ਕੇ ਉਹਨੇ ਚੱਲ ਜਾਣਾ ਵਾ।
ਹਾਂ।
ਆਪਣੇ ਕੰਮ ਜਿੱਦਾਂ ਮਰਜ਼ੀ ਆਪਣੇ ਘਰ ਕਰੋ, ਉਹ ਆਪਣੇ ਕਰੂਗੀ, ਹੈ ਕਿ ਨਹੀਂ? ਕੋਈ ਗੱਲ ਨਹੀਂ, ਤੁਸੀਂ ਚਲੋ ਤੇ ਮੈਂ ਮਾੜਾ ਜਿਹਾ ਪੱਠੇ ਛੱਡ ਕੇ ਨਾ ਘਰ, ਤੇ ਮੈਂ ਮੰਡੀ ਵੀ ਜਾਣਾ, ਫਿਰ ਮੈਂ ਆਉਣਾ ਘਰ, ਬਾਅਦ 'ਚ ਰੋਟੀ ਖਾਣੇ। ਠੀਕ ਆ,
ਆ ਜਾਓ ਫਿਰ, ਰੋਟੀ ਪਹਿਲਾਂ ਖਾ ਕੇ ਫਿਰ ਮੰਡੀ ਚੱਲ ਜਿਓ।
ਚੰਗਾ।
ਮੇਰੀ ਗੱਲ ਸੁਣੋ, ਆਉਣਾ ਮੈਂ ਕਿੱਧਰ ਆ?
ਕਿੱਧਰ ਆਈ ਤੂੰ? ਹਾਂਜੀ,
ਮੈਂ ਤੁਹਾਡੇ ਵੱਲ ਹੀ ਆਈ ਆ। ਵੀ ਹਲਵਾਈਆਂ ਨੂੰ ਕਿਹਾ ਵਾ ਤੇ ਹਲਵਾਈ ਜਿਹੜੀ ਚੰਗੇ ਕਹਿਣੇ ਸੀ।
ਕੰਮ ਹੀ? ਰਮਨ, ਤੈਨੂੰ ਹਲਵਾਈਆਂ ਦੀ ਪਈ ਆ, ਮੈਨੂੰ ਇਹ ਆ ਵੀ ਖਰਚਾ ਪੂਰਾ ਕਿੱਥੋਂ ਕਰਨਾ ਵਾ।
ਖਰਚਾ ਪੂਰਾ ਕਿੱਥੋਂ ਕਰਨਾ ਵਾ? ਕਿਉਂ, ਪੈਸੇ ਹੈਗੇ ਆ, ਪੈਸੇ ਲਾਉਣੇ, ਹੋਰ ਕੀ ਕਰਨਾ ਵਾ?
ਪੈਸਾ ਕੋਲ ਕੋਈ ਨਹੀਂ ਆ।
ਹਾਂ,
ਮੈਂ ਹੁਣ ਜੋਬਨ ਨੂੰ ਘਲਾਇਆ ਵਾ, ਮੈਂ ਕਿਹਾ ਜਾ ਆੜ੍ਹਤੀਏ ਕੋਲ 2 ਲੱਖ ਰੁਪਈਆ ਫੜ ਕੇ ਲਿਆ।
ਤੇ ਪਹਿਲੇ ਪੈਸੇ ਕਿੱਥੇ ਗਏ ਆ ਜਿਹੜੇ ਤੁਹਾਡੇ ਕੋਲ ਸੀ?
ਰਮਨ, ਪੈਸੇ ਤੇ ਸਾਰੇ ਤੇਰੇ ਹੱਥੀਂ ਲੱਗਣ ਡੇ ਆ, ਮੈਂ ਕਿਹੜਾ ਕਿਸੇ ਨੂੰ ਵੰਡਣ ਡਿਆ ਵਾ।
ਮੇਰੀ ਇੱਕ ਗੱਲ ਸੁਣੋ, ਪੈਸੇ ਤੁਸੀਂ ਚੁੱਕਣ ਬਹਿ ਗਏ ਜੇ, ਪਹਿਲਾਂ ਤੁਹਾਡੇ ਕੋਲ ਕੋਈ ਪੈਸਾ ਨਹੀਂ ਸੀ, ਤੁਹਾਨੂੰ ਨਹੀਂ ਪਤਾ ਵੀ ਕੁੜੀ ਮੇਰੀ ਜਵਾਨ ਹੋਈ, ਭਲਕੇ ਇਹਦਾ ਵਿਆਹ ਕਰਨਾ ਮੈਂ।
ਰਮਨ, ਮੈਨੂੰ ਸਭ ਪਤਾ ਸੀ ਵੀ ਕੁੜੀ ਵਿਆਹੁਣੀ ਆ ਤੇ ਮੈਂ ਪੈਸੇ ਰੱਖੇ ਸੀ, ਤੇ ਪੈਸੇ ਕੀ ਕਰਨ ਉੱਥੇ? ਜਿਹੜੀ 30,000 ਦੀ ਚੀਜ਼ ਆ ਉਹ ਤੂੰ 2-2 ਲੱਖ ਦੀ ਲੈਣ ਡਈ ਆ।
ਤੇ ਅਹਿਸਾਨ ਕੀਤਾ ਵਾ, ਧੀਆਂ ਪੁੱਤਾਂ ਵਾਸਤੇ ਕਰਨਾ ਹੀ ਪੈਂਦਾ ਹੁੰਦਾ ਵਾ। ਬਾਰ-ਬਾਰ ਇੱਕੋ ਗੱਲ ਨਾ ਕਰੀ ਜਾਓ। ਜਦੋਂ ਮੁੰਡੇ ਦਾ ਕਰਨਾ ਸੀ ਉਦੋਂ ਨਹੀਂ ਤੁਹਾਨੂੰ ਆਹ ਗੱਲਾਂ ਆਈਆਂ।
ਔਰ ਰਮਨ, ਉਹਦੇ ਵਾਰੀ ਵੀ ਸਭ ਕੁਝ ਕੀਤਾ ਸੀ, ਉਹ ਕਿੰਨਾ ਕੁ ਲਾਏ ਉਹ ਤੇ ਪੈਸੇ, ਚੁੰਨੀ ਚੜਾ ਤੇ ਵਿਚਾਰੇ ਦਾ ਕੀਤਾ ਸੀ ਉਹਦਾ।
ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਤੁਹਾਡੇ ਨਾਲ ਨਾ ਸਿਰ ਅੜਾਉਣ ਨਹੀਂ ਆਈ ਵੀ ਗਾੜੀ ਮੇਰੇ ਗਲ ਪੈ ਜਾਓ। ਮੈਂ ਬਸ ਇਹੋ ਕਹਿਣ ਆਈ ਆ ਵੀ ਹਲਵਾਈਆਂ ਨੂੰ ਕਹਿ ਦਿਓ ਵੀ ਕਿਸੇ ਵੀ ਚੀਜ਼ ਵਿੱਚ ਕੋਈ ਕਮੀ ਨਹੀਂ ਆਉਣੀ ਚਾਹੀਦੀ।
ਰਮਨ, ਸਭ ਕੁਝ ਹੋਊਗਾ, ਪਰ ਹੁਣ ਪੈਸਾ ਆਊਗਾ ਤੇ ਫੇਰ ਹੀ ਆ। ਹੁਣ ਮੈਂ ਜੋਬਨ ਨੂੰ ਘਲਾਇਆ, ਆਉਂਦਾ ਤੇ ਫਿਰ ਉਹਨੂੰ ਕਹਿ ਦਿੰਦੇ ਆ ਹਲਵਾਈ ਨੂੰ, ਨਾਲੇ ਸਾਈ ਦੇ ਆਉਂਦੇ ਆ।
ਆਹੋ, ਜੋਬਨ ਨੂੰ ਤੁਸੀਂ ਪ੍ਰਧਾਨ ਬਣਾਇਆ ਵਾ, ਉਥੋਂ 2 ਲੱਖ ਮੰਗਾ ਲਿਆ ਵਾ, 50,000 ਆਪਣੀ ਜੇਬ 'ਚ ਪਾਊਗਾ, 1.5 ਲੱਖ ਤੁਹਾਨੂੰ ਦੇ ਦੂਗਾ।
ਰਮਨ, ਉਹਨੇ ਸਾਰੇ ਪੈਸੇ ਲਿਆ ਕੇ ਮੈਨੂੰ ਫੜਾਉਣੇ ਆ।
ਉਹ ਤਾਂ ਤੁਹਾਡੇ ਦੋਵਾਂ ਜਾਣਿਆਂ ਦੀ ਸਲਾਹ ਵਾ, ਮੈਨੂੰ ਕੀ ਪਤਾ ਵੀ ਕੀ ਬਣ ਡਿਆ ਵਾ। ਇੰਨੇ ਚਿਰ ਦੀ ਕਮਾਈ ਕਰਨ ਡੇ ਜੇ, ਇੱਕ ਕੁੜੀ ਦਾ ਵਿਆਹ ਕਰਨਾ ਵਾ, ਹੁਣ ਪੈਸੇ ਤੁਹਾਡੇ ਕੋਲ ਨਿਕਲ ਨਹੀਂ ਡਏ।
ਰਮਨ, ਅਕਸਰ ਪੈਸਾ ਵਾ, ਠੀਕਰੀਆਂ ਤਾਂ ਹੈ ਹੀ।
ਤੁਸੀਂ ਹਰ ਟਾਈਮ ਰੋਂਦੇ ਹੀ ਰਹਿੰਦੇ ਜੇ, ਮੇਰੇ ਕੋਲ ਪੈਸਾ ਨਹੀਂ, ਮੇਰੇ ਕੋਲ ਪੈਸਾ ਨਹੀਂ। ਉਹ ਮੁੰਡੇ ਵਾਲਿਆਂ ਵੱਲ ਵੇਖ ਲਓ, ਮਾਂ ਪਿਓ ਉਹਨਾਂ ਦਾ ਸਿਰ ਤੇ ਨੀਗਾ ਹੈਗਾ, ਦੋਵੇਂ ਭਰਾ ਹੀ ਆ, ਕਿੱਦਾਂ ਉਹ ਕਮਾਈ ਕਰਦੇ ਆ। ਕੁੜੀ ਨੂੰ ਕੱਲ ਲੈ ਕੇ ਗਏ, 15,000 ਰੁਪਈਆ ਦੇ ਲਹਿੰਗੇ ਦਾ ਕਿਰਾਇਆ ਹੀ ਦਿੱਤਾ ਉਹਨਾਂ ਨੇ। ਤੁਹਾਡੀ ਤੇ ਧੀ ਆ, ਜੇ ਅਸੀਂ ਸਮਾਨ ਮਾੜਾ ਦੇਵਾਂਗੇ ਤਾਂ ਸਾਨੂੰ ਕੱਲ ਨੂੰ ਗੱਲਾਂ ਨਾ ਕਰਨਗੇ।
ਰਮਨ, ਤੂੰ ਉਹਨਾਂ ਦੀ ਸਿਫਤ ਕਰਨੀ ਕਰਨੀ ਆ ਵੀ ਉਹ ਕੁੜੀ ਦੇ ਰਿਸ਼ਤੇਦਾਰ ਵਾ,
ਹੈ ਕਿੱਦਾਂ ਦੀਆਂ ਗੱਲਾਂ ਕਰਨ ਡਏ? ਇਹ ਤੂੰ ਸਿਫਤ ਕਰਨੀ ਆ, ਤੁਸੀਂ ਲੱਭੇ ਆ, ਮੈਂ ਕਿਹੜੇ ਆਪ ਲੱਭ ਲਏ ਆ?
ਉਹ ਲੱਭੇ ਤੇ ਭਾਵੇਂ ਅਸੀਂ ਆ, ਪਰ ਤੂੰ ਹੁਣ ਉਹਨਾਂ ਦੀ ਸਿਫਤਾਂ ਕਰਨੋਂ ਨਹੀਂ ਹਟਦੀ।
ਤੇ ਸਿਫਤਾਂ ਕਰਨੀਆਂ ਹੀ ਆ ਜਦੋਂ ਖਰਚੇ ਕਰਨ ਡਏ ਆ। ਤੇ ਤੁਸੀਂ ਧੀ ਵਾਲੇ ਜੇ, ਤੁਸੀਂ ਕਰਨੇ ਆ।
ਅਸੀਂ ਨਹੀਂ ਕਰਨ ਡੇ।
ਤੁਸੀਂ ਰੋਣ ਡਏ ਜੇ, ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਕੋਲ ਪੈਸਾ ਹੈ ਨਹੀਂ।
ਰਮਨ, ਸਭ ਕੁਝ ਹੋਣ ਡਿਆ, ਕੀ ਨਹੀਂ ਹੋਣ ਡਿਆ ਦੱਸ?
ਰੋਂਦੇ ਹੀ ਹੋਣ ਡਿਆ ਵਾ, ਹੱਸ ਕੇ ਥੋੜਾ ਕੰਮ ਕਰਨ ਡਏ ਜੇ। ਜੇ ਉਦੋਂ ਸਮਾਨ ਲੈਣ ਗਏ ਹਾਂ, ਪਿਓ ਪੁੱਤਾਂ ਦਾ ਤੁਹਾਡਾ ਉੱਥੇ ਏਡਾ ਮੂੰਹ ਹੋਇਆ ਸੀ ਵੀ ਏਡਾ ਮਹਿੰਗਾ ਕਿਉਂ ਲੈਣ ਡਈ ਆ।
ਉਹ ਮੇਰੀ ਗੱਲ ਸੁਣ, ਪੈਸੇ ਰਮਨ ਚੁੱਕੇ ਲੱਥ ਜਾਂਦੇ ਆ, ਕੋਈ ਗੱਲ ਨਹੀਂ ਆ। ਰੁਪਈਏ ਤੇ 2 ਲੱਖ ਦੀ ਗੱਲ ਵਾ ਸਾਰੀ।
ਆਹ ਤੇ ਬਸ ਜੇ 2 ਲੱਖ ਦੀ ਆ ਤੇ ਫਿਰ ਲਿਆਓ ਤੇ ਖਰਚਾ ਕਰੋ। ਫਿਰ ਤੜਫਣ ਕਿਉਂ ਡਏ ਜੇ?
ਚੱਲ ਮੈਂ ਗਿਆ, ਜੋਬਨ ਗਿਆ ਵਾ ਲੈਣ, ਆਉਂਦਾ ਲੈ ਕੇ ਤੇ ਫਿਰ ਮੈਂ ਦੇਣਾ।
ਆਹੋ, ਜੋਬਨ ਨੂੰ ਪ੍ਰਧਾਨ ਬਣਾ ਛੱਡਿਆ ਕਰੋ।
ਮੈਨੂੰ ਤੇ ਇਹ ਜਨਾਨੀ ਦੀ ਸਮਝ ਨਹੀਂ ਆਉਂਦੀ ਵੀ ਮਾੜੀ ਚੀਜ਼ ਨੂੰ ਇਹ ਹੱਥ ਨਹੀਂ ਪਾਉਂਦੀ। ਜਿਹੜੀ 20,000 ਦੀ ਚੀਜ਼ ਆ, 2-2 ਲੱਖ ਦੀ ਤੇ ਲੈਣ ਡਈ ਆ। ਸੋਨਾ ਮੈਂ ਕਿਹਾ ਉਹ ਥੋੜਾ ਘੱਟ ਕਰ ਲਾ, ਉਹ ਵੀ ਪੂਰਾ ਬਣਾਉਣਾ ਵਾ, ਤੇ ਪੈਸੇ ਕਿੱਥੋਂ ਆਉਣ?
ਵੇ ਲੈ ਆਵਾਂ ਬੋਬਾ ਚੁੱਕ ਕੇ ਹੁਣ? ਕਰਜ਼ਾ ਚੁੱਕਣ ਨੂੰ ਤੇ ਤੈਨੂੰ ਵੀ ਡਰ ਨਹੀਂ ਲੱਗਦਾ, ਪਰ ਤੈਨੂੰ ਕਾਹਦਾ ਡਰ ਲੱਗਣਾ ਵਾ? ਉਹ ਕਰਜ਼ਾ ਲਾਹੁਣਾ ਤੇ ਸਾਨੂੰ ਪੈਣਾ ਵਾ। ਚੁੱਪ ਕਰਕੇ ਤਾਂ ਪੈਸੇ ਫੜ ਲਿਆ ਵਾ ਤੇ ਲਿਆ ਕੇ ਇਹਨਾਂ ਨੂੰ ਫੜਾਉਣੇ ਆ। ਉਹ ਜਦੋਂ ਕਰਜ਼ਾ ਸੂਈ ਜਾਊਗਾ ਨਾ, ਵਧੀ ਜਾਊਗਾ, ਵਧੀ ਜਾਊਗਾ, ਮੁੜ ਕੇ ਜਿਹੜੀ ਇੱਥੇ ਪੈਲੀ ਬੰਨਾ ਨਾ, ਉਹਨੂੰ ਹੱਥ ਲਾ ਲਈ। ਪਰ ਤੈਨੂੰ ਇਹ ਗੱਲ ਦਾ ਕਿਹੜਾ ਦੁੱਖ ਵਾ? ਤੇਰੇ ਕਿਹੜੇ ਪਿਓ ਦੀ ਜ਼ਮੀਨ ਵਾ ਵੀ ਤੈਨੂੰ ਦੁੱਖ ਲੱਗਣਾ ਵਾ?
ਦੱਸ, ਡੈਡੀ ਨੇ ਮੈਨੂੰ ਘੱਲਿਆ ਸੀ ਤੇ ਮੈਂ ਗਿਆ ਸੀਗਾ, ਮੈਂ ਕਿਹੜਾ ਆਪਣੀ ਮਰਜ਼ੀ ਨਾਲ ਗਿਆ ਸੀ।
ਆ ਗਿਆ ਜੋਬਨ ਪੁੱਤ?
ਹਾਂਜੀ, ਉਹ ਮੈਂ ਤੇ ਉਹਨਾਂ ਕੋਲ ਗਿਆ, ਮੈਂ ਕਿਹਾ ਚੱਲ ਪੈਸੇ ਦੇ ਦਿਓ।
ਅੱਛਾ।
ਤੇ ਉਹਨਾਂ ਕੈਸ਼ ਤੇ ਦਿੱਤਾ ਨਹੀਂ ਮੈਨੂੰ, ਤੇ ਕਹਿੰਦੇ ਵੀ ਆਪਣਾ ਖਾਤਾ ਦੇ ਦਿਓ ਤੇ ਅਸੀਂ ਉਹ 'ਚ ਹੀ ਪਾ ਦਾਂਗੇ।
ਉਹ ਤੇ ਗੱਲ ਠੀਕ ਆ, ਤੇ ਮਾਂ ਤੇਰੀ ਕੀ ਕਹਿਣ ਡਈ ਜਾਂਦੀ ਜਾਂਦੀ?
ਉਹਨਾਂ ਡੈਡੀ ਕੀ ਕਹਿਣਾ ਵਾ, ਉਹ ਜਿੱਦਾਂ ਦੀ ਆਦਤ ਆ ਉਹਨਾਂ ਦੀ, ਇਹ ਤੂੰ ਕਰਜ਼ਾ ਚੁੱਕੀ ਜਾਣ ਡਿਆ ਵਾ, ਇਦਾਂ ਕਰੀ ਜਾਣ ਡਿਆ, ਉਦਾਂ ਕਰੀ ਜਾਣ ਡਿਆ। ਮੈਂ ਕਿਹਾ ਮੈਨੂੰ ਤਾਂ ਡੈਡੀ ਨੇ ਘੱਲਿਆ ਵਾ।
ਉਹ ਇਹੋ ਤੇ ਗੱਲ ਮੈਂ ਅੱਗੇ ਉਹਦੇ ਨਾਲ ਕਰਨ ਡਿਆ, ਕਹਿੰਦੀ ਵੀ ਪੈਸੇ ਕਿੱਥੇ ਜਾਈ ਜਾਣ ਡੇ ਆ। ਮੈਂ ਕਿਹਾ ਵੀ ਕਿੱਥੇ ਜਾਣੇ, ਤੇਰੇ ਹੱਥੀਂ ਲੱਗਣ ਡੇ ਆ, ਮਾੜੀ ਚੀਜ਼ ਨੂੰ ਤੂੰ ਹੱਥ ਨਹੀਂ ਪਾਉਂਦੀ।
ਵੀ ਆਹੋ, ਹੁਣ ਜਿਹੜੇ ਹਿਸਾਬ ਨਾਲ ਖਰਚਾ ਹੋਣ ਡਿਆ ਵਾ, ਗਾਂਹ ਬਚਣਾ ਕੀ ਆ? ਵਿਆਹ ਤੋਂ ਬਾਅਦ ਕਿੰਨੇ ਖਰਚੇ ਕਰਨੇ, ਫੇਰਾ ਪਾਉਣ ਆਉਣਾ, ਕਈ ਥਾਂ ਮਿਲਣਾ ਗਿਲਣਾ ਪੈਂਦਾ ਵਾ।
ਉਹ ਮੈਨੂੰ ਤੇ ਇਹ ਆ ਜੋਬਨ, ਜਿਹੜੀ ਕਣਕ ਵਾ ਇਹ ਸਾਰੀ ਉੱਥੇ ਕੱਟੀ ਜਾਣੀ ਆ।
ਵੀ ਆਹੋ, 2 ਲੱਖ ਤੇ ਲੈ ਆਉਣਾ ਵਾ, ਤੇ ਕਣਕ ਕਿੰਨੇ ਕੁ ਦੀ ਹੋ ਜੂਗੀ? ਡੇਢ ਦੀ ਹੋ ਜੂਗੀ, 1.75 ਦੀ ਹੋ ਜੂਗੀ।
ਅਜੇ ਉਹਨਾਂ ਨੇ ਫੇਰਾ ਪਾਉਣ ਆਉਣਾ, ਮੁੜ ਕੇ ਲੈਣ ਜਾਣਾ, ਅਸੀਂ ਕਈ ਕੰਮ ਅਜੇ ਖਰਚੇ ਪਏ ਆ।
ਮੈਂ ਨਾ ਡੈਡੀ ਅਜੇ ਵੀ ਹੱਥ ਘੁੱਟ ਲਈਏ ਮਾਸਾ, ਤੇ ਹੱਥ ਘੁੱਟ ਕੇ ਸਾਰੇ ਕੰਮ ਕਰ ਲਈਏ ਤੇ ਵਧੀਆ ਹੋ ਜਾਣਗੇ, ਨਹੀਂ ਤੇ ਅਸੀਂ ਮੁੜ ਕੇ ਤੰਗ ਹੋਣਾ।
ਉਹ ਤਾਂ ਹੀ ਤੇ ਪੁੱਤ ਮੈਂ ਤੈਨੂੰ ਅਗਾੜੀ ਲਾਇਆ ਵਾ।
ਕੋਈ ਗੱਲ ਨਹੀਂ, ਆਪਾਂ ਇਦਾਂ ਕਰਦੇ ਆ, ਆਉਂਦੇ ਆ ਨਾ ਖਾਤੇ 'ਚ ਪੈਸੇ ਤੇ ਮੁੜ ਕੇ ਹਲਵਾਈ ਨੂੰ ਵੀ ਕਹਿ ਆਉਂਦੇ ਆ ਤੇ ਪੈਲਸ ਵੀ ਕਹਿ ਆਉਂਦੇ ਫਿਰ। ਹੈਂ, ਇਹ ਕੰਮ ਕਰਾਈਏ ਅੱਜ।
ਚੱਲ ਇਦਾਂ ਕਰ ਲਾ ਫਿਰ, ਚੱਲ ਇਦਾਂ ਕਰ ਲੈਂਦੇ ਆ।
ਠੀਕ, ਮੈਂ ਬੰਬੀ ਤੇ ਚੱਲਿਆ ਜੀ ਮਾੜਾ ਜਿਹਾ ਕੰਮ।
ਮੁੰਡਾ ਤੇ ਵਿਚਾਰਾ ਸਹੀ ਆ, ਜੋ ਮੈਂ ਕਹਿੰਦਾ ਉਹ ਕਰਦਾ। ਪੈਸੇ ਲੈਣ ਤੇ ਇਹਨੂੰ ਮੈਂ ਹੀ ਭੇਜਿਆ ਸੀ, ਉਹ ਆਪਣੇ ਆਪ ਥੋੜਾ ਗਿਆ ਸੀ। ਪਰ ਰਮਨ ਤੇ ਇਹਦੇ ਗਲ ਪੈਣੋਂ ਨਹੀਂ ਹਟਦੀ ਤੇ ਨਿੱਕੀ ਨਿੱਕੀ ਗੱਲ ਤੇ ਉਹਦੇ ਗਲ ਪੈ ਜਾਂਦੀ ਹੈ। ਬਥੇਰਾ ਉਹਨੂੰ ਸਮਝਾਉਣਾ ਵਾ ਵੀ ਉਹ ਕਿਹੜਾ ਵਿਚਾਰਾ ਕੋਈ ਉਹਨੇ ਕਿਤੇ ਖੜਨਾ ਪੈਸਾ ਧੇਲਾ, ਕੁੜੀ ਦੇ ਵਿਆਹ ਤੇ ਲਾਉਣਾ ਵਾ ਸਾਰਾ, ਪਰ ਨਾ ਜੀ ਉਹਨੂੰ ਕੋਈ ਨਹੀਂ।